ਕਿਤੇ ਵੀ ਨਾ ਉੱਡੋ ਇਹਦੇ ਵੀ ਡਾਈਨ ਨਾਮ ਬੜੀ ਬੱਸੀ ਆ ਬੈਠਾ ਰਹਿੰਦਾ ਇਹਦਾ ਜਿੰਦਗੀ ਲੈ ਆ ਨੁ 50 ਕਿਹੜੇ ਪੈਂਦੀ ਹੋਰ ਦੇ ਹੋਰ ਰੌਂਡ ਠੀਕ ਹੈ ਕੋਈ ਇਹ ਐਕਟਰਾਂ ਦੀਆਂ ਤਾਂ ਚੱਲਦੀਆਂ ਨੇ ਕਿਤੇ ਮਿੱਟੀ ਕੁੱਟ ਕੁੱਟ ਕੇ ਦੂਸਰਾ ਲੱਗ ਗਿਆ ਨੜਕਾ ਦੇ ਡਿਕਲੇਮੈਂਟਸ ਆ ਗਏ। ਵੋੜਸਾ ਸੜਕ ਤੇ ਤੇ ਆਪ ਚੱਪੜਾ ਲੈ ਬੰਨੇ ਡੇਪਾ। ਕੰਪੈਅਰ ਤਿਲਕ ਤੇ ਤਿਲਕ ਤੇ ਗਾਣੇ ਛਲਕੇ। ਮੈਂ ਭਾਜੀ। ਲੇਟ ਮੈਸੇਜ ਮਿਲਿਆ। ਕੋਈ ਹੰਗ ਨਾ ਜਾਦਾ। ਮੱਲੀ ਨੇ ਕੀਤਾ ਫੋਨ। ਅੱਧਾ ਘੰਟਾ ਆ ਗਿਆ। ਫਿਰ ਮੈਂ ਗੁਰਪ੍ਰੀਤ ਭਾਈ ਨੂੰ ਪਾਜੀ ਇਹਦਾ ਆ ਚਾਰ ਪੰਜ ਜਣੇ ਤੁਸੀਂ ਉਹ ਪਾਣੀ ਚ ਸੁਰੇ ਆਇਓ dạy mời tôi nói ra ngoài tao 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 ਉਹਦਾ ਇਹ ਆ ਤੇ ਆ ਰਹੀ ਉਹਦਾ ਇਹ ਚਾਹ ਲੋਕਾਂ ਨੇ ਜਿਹੜਾ ਆ ਪਹਿਲੇ ਇਹ ਸਮੱਸਿਆ ਆ ਵਸ ਵਸ ਜਿਹੜਾ ਉਸ ਦਿਖਾਓ ਸਰ ਜੀ

ਬੜਾ ਮਟਕਮਾਈ ਕਰਦਾ ਹੈ ਬੜੀ ਬੋਲੀ ਕਾਟੇ ਵੋਟਾਂ ਦਦੇ ਤਾਂ ਵੀ ਜਵਾਨ ਗਿਆ ਜਾ ਜਾ ਕੇ ਅਨਵਾਇ ਮੰਗੋ ਜਾ ਜੀ ਹਾਂ ਉਹ ਜਾ ਸਕਦਾ ਹੈ ਤੇ ਮੇਰਾ ਭਰਾ ਦੇਖ ਮਿੰਟ ਲਾ ਹਾਂਜੀ ਕੀ ਨਾ ਤੁਹਾਡਾ ਕੀ ਨਾ ਕਰਦੇ ਮੈਂ ਨਾ ਕਰਨਾ ਜਿਹੜੇ ਪਿੰਡ ਮੈਂ ਨਾ ਠੀਕ ਕਰਨ ਨਹੀਂ ਜਾਣੇ ਮਮੀ ਨੂੰ ਲੈਣ ਜਾਣੇ ਤੇ ਦੇਪੇ ਉਥੇ ਹੁਣ ਮੈਂ ਤੇ ਭਰਾ ਬੱਕ ਜਾ ਰਹੇ ਹੋ ਕੀ ਸਾਰਾ ਵਾਕਿਆ ਕਿਦਾਂ 5 ਸਾਲ ਤੀ ਕਿੰਨੇ ਕੁ ਵੇ ਦੀ ਗੱਲ ਲਾ ਵੇ ਦੀ ਕਿ ਤੂੰ ਕਿਦਾਂ ਦਾ ਪਾਣੀ ਕਰਦਾ ਮੀਂਹ ਦਾ ਹਾਂਜੀ ਅੱਛਾ ਕਦ ਚ ਡਿੱਗੇਗਾ ਅੱਛਾ ਸਬਰ ਜੀ ਕੀ ਰਸਤਾ ਕਿਧਰ ਹੋਏਗਾ ਰਸਤਾ ਕੋਟਲੀ ਤੇ ਤੁਸੀਂ ਕਿਹੜੀ ਜਗ੍ਹਾ ਤੇ ਜਾ ਰਹੇ ਕੋਟਲੀ ਜਾ ਰਹੇ ਕਿਵੇਂ ਮੰਮੀ ਨੂੰ ਆਪਣੇ ਮੰਮੀ ਨੂੰ ਲੈਣ ਜਾ ਰਹੇ ਹੋ ਉਹਦੀ ਲੈਣ ਜਾਣੇ ਆਦੇ ਕੀ ਲੱਗਦੇ ਹੋ ਰਾ ਹੁਣ ਕੀ ਹੋਇਆ ਵਾ ਹੁਣ ਲੱਭਣ ਨਹੀਂ ਲਿਆ ਹੈ ਸਾਰੀ ਬੱਝ ਗਈ ਹੈ ਹਾਂਜੀ ਕਦੋਂ ਦੇ ਲੱਭ ਰਿਹਾ ਤੇ ਕਿੰਨੇ ਕ ਜਾਣੇ ਆਏ ਲੱਭ ਰਾਤ ਲੱਭਣ ਦੇ ਰਾਤ ਤੇ ਬੰਨ ਲਿਆ ਹੈ ਕੀ ਮੰਗ ਕਰਦੇ ਹੋ ਨਹੀਂ ਲੱਭਿਆ ਆਏ ਕੀ ਹੋਤੇ ਕੀ ਗੱਲ ਬੋਲ ਰਹੀ ਸੀ ਮੈਂ ਫੇਕੇ ਗਈ ਆ ਕੀ ਗੱਲ ਹੋਈ ਹੈ ਬੇਟਾ ਮੈਨੂੰ ਲੈਨ ਚੱਲਿਆ ਇਹ ਤੇ ਮੜਕੇ ਇਹਨਾਂ ਨੇ ਫੋਨ ਕੀਤਾ ਵੀ ਉਹ ਥੱਲੇ ਮੋਟਰਸਾਈਕਲ ਉਤਰ ਗਿਆ ਬਾਦਾ ਪਾਣੀ ਆਇਆ ਇਹ ਇਹ ਮੀਂਹ ਆਇਆ ਕਈਆਂ ਮੇਰੇ 집 ਤੋਂ ਉੱਪਰ ਇਹ ਲੋਕਾਂ ਦੀ ਲੱਤ ਤੇ ਇਹ ਜਦੋਂ ਮੀਂਹ ਆਉਂਦਾ ਨਾ ਉਹਦੇ ਇਦਾਂ ਭਰਿਆ ਹੁੰਦਾ ਤਦ ਕਦੋਂ ਲੱਭਰੇ ਬੱਚੇ ਸਵੇਰ ਦਾ ਡੇਰ ਆਦਾ ਲੱਭਣ ਦੇ ਅਜੇ ਤੱਕ ਕੋਈ ਨਹੀਂ ਮਸਲਾ ਹੱਲ ਹੋ ਗਿਆ ਪਤਾ ਨਹੀਂ ਮਾਤੇ ਕੀਤੀ ਤੇ ਜੇ ਤੋਤਾ ਕੋ ਭੇਜੇ ਨੇ ਸਭ ਪਰ ਕੁਛ ਨਹੀਂ ਹੱਲ ਹੋਇਆ ਜੀ ਮੰਗ ਕਰਦੇ ਜੀ ਮੰਗੇ ਹੋਏ ਕਿ ਸਾਡਾ ਬੇਟਾ ਮਿਲ ਜਾਏ ਸਾਨੂੰ ਹੋਰ ਕੁਛ ਨਹੀਂ ਚਾਹੀਦਾ ਕੀ ਨਾ ਤੇ ਕੀ ਗੱਲ ਬਾਤ ਹੋਈ ਜੀ ਸਾਰੀ ਇਹ ਵੀਰ ਜੀ ਇਹ ਪਿੰਡ ਮਹਿਲਾ ਵਾਲਾ ਵਾ ਕਿਸੇ ਲਈ ਨਾਲਾ ਜਲਾ ਮੇਰੇ ਸਰ ਇਹ ਇੱਕ ਮੱਧ ਭਾਗੀ ਘਟਨਾ ਹੋਈ ਆ ਜਿਹਦੇ ਨਾਲ ਮਤਲਬ ਵੀ ਨੌਜਵਾਨ ਲੜਕਾ ਸੀ ਇੱਕ ਜਿਹੜਾ ਰਾਤ ਨੂੰ ਮਤਲਬ ਕਿ ਘਰੋਂ ਇਹਦੀ ਮਦਰ ਕਿਤੇ ਗਈ ਸੀ ਕਿਤੇ ਆਪਣੇ ਰਿਸ਼ਤੇਦਾਰਾਂ ਦੇ ਉਹਨੂੰ ਲੈਣ ਵਾਸਤੇ ਗਿਆ ਸੀ ਕਰੋ ਤੇ ਉਹ ਜਾਂਦਾ ਜਾਂਦਾ ਰਸਤੇ ਦੇ ਵਿੱਚ ਨਾ بارش ਪਾਦੀ ਹੋਈ ਆ ਉਹਦੇ ਕਰਕੇ ਦੋ ਛੱਪੜਾਂ ਤੇ ਇਹਨਾਂ ਦੇ ਵਿਚੋ ਦੀ ਸੜਕ ਲੰਘਦੀ ਆ ਇਹ ਸੜਕ ਵੀ ਪਾਣੀ ਦੇ ਨਾਲ ਮਤਲਬ ਜਦੋਂ بارش ਪੈਂਦੀ ਆ ਤੇ ਉਹ ਓਵਰਫਲੋ ਹੋ ਜਾਂਦੀ ਆ ਸਾਰੇ ਕੋਈ ਪਤਾ ਨਹੀਂ ਲੱਗਦਾ ਸੜਕ ਕਿੱਥੇ ਆ ਛੱਪੜ ਕਿੱਥੇ ਆ ਦਾ ਨਹੀਂ ਉਹ ਜਿਹਨੂੰ ਰਾਤ ਨੇਰੇ ਹੋਏ ਗਿਆ ਤੇ ਉਹਨੂੰ ਕੋਈ ਪਤਾ ਨਹੀਂ ਸ਼ਾਇਦ ਲੱਗਾ ਜਿਹਨੂੰ ਕੋਈ ਮੋਟਰਸਾਈਕਲ ਕਿਤੇ ਜਾਂ ਸਲਿੱਪ ਕਰ ਗਿਆ ਜਾਂ ਕੀ ਹੋਇਆ ਉਹਦੇ ਕਰਕੇ ਮੁਰਕੇ ਬੱਚਾ ਜਿਹੜਾ ਉਹ ਪਾਣੀ ਦੇ ਵਿੱਚ ਚਲਾ ਗਿਆ ਹੋਰ ਵੀ ਤੇ ਬੱਚਾ ਕਦੀ ਨਾਲ ਉਹ ਵੱਜ ਗਿਆ ਹਾਂ ਇੱਕ ਨਾਲ ਹੋਰ ਸੀ ਜਿੰਨੇ ਮੁਰਕੇ ਘਰ ਜਾ ਕੇ ਫਿਰ ਦੱਸਿਆ ਵੀ ਉਹ ਇਹਦੇ ਵਿੱਚ ਨੇ ਚਲਾ ਗਿਆ ਫਿਰ ਆਣ ਕੇ ਘਰਦਿਆਂ ਨੇ ਵੇਖਿਆ ਪਰ ਪਾਣੀ ਜ਼ਿਆਦਾ ਸੀ ਡੂੰਘਾ ਜ਼ਿਆਦਾ ਵਾ ਛੱਪੜ ਇਹ ਕਰਕੇ ਕੁਝ ਕਰ ਨਹੀਂ ਸਕਦੇ ਮੋਟਰਸਾਈਕਲ ਤੇ ਉੱਪਰ ਹੀ ਉਹ ਲੈ ਗਏ ਉਹਨੇ ਕੱਢ ਕੇ ਤੇ ਉਹ ਤਾਂ ਨਹੀਂ ਪਤਾ ਲੱਗਾ ਕਿੰਨੀਆਂ ਤੇ ਟੀਮ ਆਈਆਂ ਹੁਣ ਤੱਕ ਪਰ ਪ੍ਰੋਜੈਕਟ ਵਾਲੇ ਕੀ ਪ੍ਰਸ਼ਾਸਨਰ ਦਾ ਤਹਿਸੀਲਦਾਰ ਸਾਹਿਬ ਆਏ ਆ ਪਟਵਾਰੀ ਸਾਹਿਬ ਜੀ ਐਸਐਚਓ ਸਾਹਿਬ ਆਏ ਤੇ ਉਹਨਾਂ ਨੇ ਫਿਰ ਗੋਤਾਖੋਰ ਨਹੀਂ ਸੀ ਕੋਈ ਵੀ ਆਪਾਂ ਨੂੰ ਮਤਲਬ ਇਹ ਮਿਲਦਾ ਇੱਥੋਂ ਕੋਈ ਮੈਂ ਸਵੇਰ ਦਾ ਰਾਵੀ ਦਰਿਆਲੇ ਪਾਸੇ ਗਿਆ ਵੀ ਉਧਰੋਂ ਸ਼ਾਇਦ ਕੋ ਮਿਲ ਜੇ ਲੈ ਈਏ ਤੇ ਉਧਰੋਂ ਨਹੀਂ ਮਿਲ ਸਕਿਆ ਉਹ ਤੋਂ ਬਾਅਦ ਫਿਰ ਇਹ ਬਿਆਸ ਤੋਂ ਅਸੀਂ ਮਤਲਬ ਵੀ ਮਂਗਾਏ ਆ ਇਹ ਗੋਤਾਖੋਰਾਂ ਮੰਗਾਇਆ ਫਿਰ ਉਥੋਂ ਫਿਰ ਉਹਨਾਂ ਨੂੰ ਲਿਆ ਕੇ ਤੇ ਫਿਰ ਉਹ ਲੈ ਨੇ ਯਾਰ ਪਾਲ ਜਾਰੀ ਹੈ ਲੈ ਜੀ ਹਾਂਜੀ ਪਾਲ ਜਾਰੀ ਹੈ ਜੀ ਯਾ ਮਤਲਬ ਕਿ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕੋਈ ਛੱਪੜ ਕਾਫੀ ਡੂੰਘਾ ਤੇ ਇੱਕ ਕਾਫੀ ਏਰੀਆ ਦੇ ਵਿੱਚ ਹੈ। ਕਾਫੀ ਘੰਟੇ ਹੋ ਗਏ ਨਾ ਸੋਲ ਦੀ ਗੱਲ 16 17 ਘੰਟੇ ਹੋ ਚੱਲੇ। ਹਾਂਜੀ ਹਾਂਜੀ ਕਾਫੀ ਟਾਈਮ ਹੋ ਗਿਆ ਇਸ ਚੀਜ਼ ਤੋਂ। ਮਤਲਬ ਵੀ ਜਿਆਦਾ ਇਹੋ ਆਪਣੇ ਇਲਾਕੇ ਦੇ ਵਿੱਚ ਕੋਈ ਗੋਤਾਖੋਰ ਨਹੀਂ ਉਹਦੇ ਕਰਕੇ ਥੋੜਾਕ ਉਹਨਾਂ ਨੂੰ ਮਿਲਦੇ ਆ ਜਾਂ ਉਹਨਾਂ ਦਾ ਕੀ ਮੰਗ ਕਰਦੇ। ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਆਂਗੇ ਥੋੜਾਕ ਮਤਲਬ ਵੀ ਜਿ ਤਰ੍ਹਾਂ ਸਰਕਾਰ ਵੱਲੋਂ ਵੀ ਜਿ ਤਰ੍ਹਾਂ ਛੱਪੜ ਆ ਜਾਂ ਸੜਕ ਆ ਕੋਈ ਇਹੋ ਜਿਹਾ ਮਤਲਬ ਹੋਵੇ ਜਿ ਤਰ੍ਹਾਂ ਪਾਣੀ ਖਲੋਤਾ ਸੜਕ ਦੇ ਉੱਤੇ। ਕੋਈ ਨਾ ਇਸ ਤਰੀਕੇ ਨਾਲ ਹੋਵੇ ਵੀ ਇਹਨਾਂ ਦੇ ਰਸਤੇ ਦੇ ਵਿੱਚ ਤਾਂ ਹੋਵੇ ਕੋਈ ਵੀ ਇਹੋ ਜੀ ਪ੍ਰੋਬਲਮ ਜਿਹਨੂੰ ਲੰਘਦਾ ਬੰਦਾ ਨੂੰ ਪਤਾ ਹੋਵੇ ਵੀ ਕਿੱਥੋਂ ਸੀ ਜਦੋਂ ਪਾਣੀ ਆ ਪਤਾ ਨਹੀਂ ਜ਼ਿਆਦਾ ਛੱਪੜ ਕਿੱਥੇ ਆ ਰਸਤਾ ਰਸਤਾ ਕਿੱਥੇ ਆ ਹਾਂਜੀ ਕੀ ਗੱਲਬਾਤ ਹੋਈ ਕੌਣ ਲੱਗਦਾ ਤੁਹਾਡਾ ਕੀ ਗੱਲ ਹੋਈ ਸਰ ਮੇਰਾ ਬੇੜਾ ਕੀ ਨਾ ਤਾ ਯਾਕ ਮਾਰ ਕੀ ਗੱਲ ਹੋਈ ਸਰ ਗੱਲ ਕੁਛ ਨਹੀਂ ਹੋਇਆ ਆਪਣੀਆਂ ਮਾਨ ਲੈਣ ਚੱਲਿਆ ਤੇ ਉਹ ਪਾਣੀ ਬੜਾ ਉਹਨੂੰ ਪਤਾ ਨਹੀਂ ਲੱਗਾ ਪਾਣੀ ਕਿੱਧਰ ਚਰ ਗਿਆ ਮੁਰਸਾ ਪਾਣੀ ਜਿ ਦੇ ਪਿਆ ਕਿੱਨਾ ਚਰ ਗਿਆ ਜੀ ਇਦਰਾ ਅੱਧਾ ਡੱਬਾ ਕੋਈ ਟੀਮ ਆਈ ਲੱਭਣ ਮਾਸ ਲੱਭਣ ਦੇ ਹਾਂਜੀ ਲੱਭਣ ਲਈ ਕੀ ਮੰਗ ਕਰਦੇ ਪ੍ਰਸ਼ਾਸਨ ਦੀ ਮੰਗ ਕਰਦੇ